ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ 5/10 ਭਾਗ ਮਾਨਸਿਕ ਯੋਗਤਾ ਦਾ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਬੇਟਾ ਆਪਾਂ 126 ਨੰਬਰ ਟੈਸਟ ਦੇ 20 ਸਵਾਲ ਕਰ ਚੁੱਕੇ ਹਾਂ। ਹੁਣ ਬੇਟਾ ਆਪਾਂ 21 ਨੰਬਰ ਸਵਾਲ ਦੇ ਉੱਤੇ ਆ ਗਏ। 126 ਨੰਬਰ ਟੈਸਟ ਦੇ ਧਿਆਨ ਨਾਲ ਦੇਖੋ ਤਾਂ ਬੇਟਾ ਆਹ ਪ੍ਰਸ਼ਨ ਚਿੱਤਰ ਹੈ। ਆਹ ਚੱਕਰ ਦੇ ਵਿੱਚ ਟ੍ਰਾਇੰਗਲ ਬਣੀ ਹੋਈ ਹੈ, ਅਗਲੇ ਪਾਸੇ ਟ੍ਰਾਇੰਗਲ ਬਾਹਰ ਆ ਗਿਆ, ਚੱਕਰ ਅੰਦਰ ਚਲਾ ਗਿਆ। ਫਿਰ ਇਸੇ ਤਰ੍ਹਾਂ ਹੀ ਚਤੁਰਭੁਜ ਦੇ ਵਿੱਚ ਪੰਜ ਭੁਜ ਜਿਹੜੀ ਹੈਗੀ ਹੈ, 6 ਭੁਜ ਬਣੀ ਹੋਈ ਹੈ, ਠੀਕ ਹੈ। ਤਾਂ ਅਗਲੇ ਸਟੈਪ ਦੇ ਵਿੱਚ ਬੇਟਾ ਇਹ 6 ਭੁਜ ਬਾਹਰ ਆ ਜਾਊਗੀ ਤੇ ਆ ਜਿਹੜਾ ਬਾਹਰਲਾ ਚਤੁਰਭੁਜ ਹੈ ਅੰਦਰ ਆ ਜਾਊਗਾ। D1 ਜਿਹੜੀ ਹੈਗੀ ਹੈ ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ, ਇਸ ਕਰਕੇ D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 22। ਸਵਾਲ ਨੰਬਰ 22 ਨੂੰ ਧਿਆਨ ਨਾਲ ਆਬਜ਼ਰਵ ਕਰੋ ਤੇ ਬੇਟਾ ਚੱਕਰ ਦੇ ਵਿੱਚ ਟ੍ਰਾਇੰਗਲ ਬਣੀ ਹੋਈ ਹੈ, ਅਗਲੇ ਸੈੱਟ ਦੇ ਵਿੱਚ ਟ੍ਰਾਇੰਗਲ ਅੰਦਰ ਆ ਗਈ, ਚੱਕਰ ਅੰਦਰ ਆ ਗਿਆ, ਟ੍ਰਾਇੰਗਲ ਦੀ ਚਤੁਰਭੁਜ ਬਣ ਗਈ, ਠੀਕ ਹੈ। ਚਾਰ ਭੁਜਾਵਾਂ ਵਾਲੀ ਆਕ੍ਰਿਤੀ ਵਰਗ ਬਣ ਗਿਆ। ਉਦੋਂ ਅੱਗੇ ਬੇਟਾ ਆ ਆਇਤ ਦੇ ਵਿੱਚ ਆਇਤ ਬਣੀ ਹੋਈ ਹੈ, ਅਗਲੇ ਸਟੈਪ 'ਚ ਕੀ ਹੋਊਗਾ ਵੀ ਆ ਬਾਹਰਲੀ ਆਇਤ ਅੰਦਰ ਆ ਜਾਊਗੀ, ਆ ਜਿਹੜੀ ਚਾਰ ਭੁਜ ਹੈਗੀ ਆ, ਚਾਰ ਭੁਜਾਂ ਵਾਲੀ ਆਇਤ ਤੇ ਪੰਜ ਭੁਜ ਬਣ ਜਾਊਗੀ। ਤੇ ਜਦੋਂ ਆਪਾਂ ਡੀ ਆਕ੍ਰਿਤੀ ਦੇਖਦੇ ਹਾਂ, ਲਓ ਬੇਟਾ ਆ ਪੰਜ ਭੁਜ ਬਣੀ ਹੋਈ ਹੈ ਤੇ ਆਇਤ ਅੰਦਰ ਨੂੰ ਆ ਗਈ, ਇਸ ਕਰਕੇ D1 ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਬੇਟਾ ਆਪਾਂ ਇਹਦੇ, ਹਾਂ ਬੇਟਾ, ਤਾਂ ਅੱਗੇ ਆਪਾਂ ਇਸੇ ਲੜੀ ਦੇ ਤਹਿਤ ਸਵਾਲ ਨੰਬਰ 23 ਦੇ ਉੱਤੇ ਆ ਗਏ, ਠੀਕ ਹੈ। ਤਾਂ ਇਹ ਬੇਟਾ ਟੈਸਟ ਨੰਬਰ ਹੈ ਜਿਹੜਾ 126 ਹੈਗਾ, 127 ਆ ਗਿਆ ਇਹ, ਠੀਕ ਹੈ। ਟੈਸਟ ਦਾ ਸਵਾਲ ਪਹਿਲਾ ਹੈ, ਵੈਸੇ ਲੜੀ 'ਚ ਸਵਾਲ ਇਹ 23ਵਾਂ ਹੈਗਾ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, 127 ਨੰਬਰ ਟੈਸਟ ਦਾ ਇਹ ਪਹਿਲਾ ਸਵਾਲ ਆ ਅੱਗੇ। ਤਾਂ ਬੇਟਾ ਟ੍ਰਾਇੰਗਲ ਬਣੀ ਹੈ, ਇਹਦੇ ਬਾਹਰ ਆਊਟਲਾਈਨ ਬਣੀ ਹੋਈ ਹੈ, ਠੀਕ ਹੈ। ਤਾਂ ਇਦੂ ਅਗਲੇ ਸੈੱਟ, ਅਗਲੇ ਭਾਗ ਦੇ ਵਿੱਚ ਦੇਖੋ ਤੁਸੀਂ, ਆਹ ਟ੍ਰਾਇੰਗਲ ਬਣੀ ਤੇ ਬਾਹਰਲੀ ਆਊਟਲਾਈਨ ਹੈ ਜਿਹੜੀ ਉਹ ਨਾਲ ਜੋੜ ਦਿੱਤੀ ਗਈ, ਠੀਕ ਹੈ ਬੇਟਾ। ਫਿਰ ਬੇਟਾ ਅੱਗੇ ਆਹ ਜਿਹੜੀ ਹੈ 6 ਭੁਜ ਬਣੀ ਹੋਈ ਹੈ, 6 ਭੁਜ ਦੇ ਵਿੱਚ ਆ ਬਾਹਰ ਆਊਟਲਾਈਨ ਤੋਂ ਲਾਈਨਾਂ ਦਿੱਤੀਆਂ, ਰੇਖਾਵਾਂ ਦਿੱਤੀਆਂ। ਅਗਲੇ ਸਟੈਪ 'ਚ ਕੀ ਹੋਊਗਾ, ਇਹ ਰੇਖਾਵਾਂ ਆਪਸ ਦੇ ਵਿੱਚ ਜੋੜ ਦਊਗਾ ਬਾਹਰਲੀਆਂ। ਤਾਂ D1 ਆਕ੍ਰਿਤੀ ਹੈ ਜਿਹੜੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ, ਅਸੀਂ D1 ਨੂੰ as a right answer tick ਕਰ ਦਵਾਂਗੇ। ਅੱਗੇ ਬੇਟਾ 127 ਨੰਬਰ ਸਵਾਲ ਦਾ, ਜਿਹੜਾ 127 ਨੰਬਰ ਟੈਸਟ ਦਾ 2 ਨੰਬਰ ਸਵਾਲ ਆ ਗਿਆ। ਆ ਬੇਟਾ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ, ਆ ਹੇਠਲੇ ਪਾਸੇ ਆ ਪੁਆਇੰਟ ਵੀ ਦੇਖੋ, ਠੀਕ ਹੈ। ਤਾਂ ਇਹ ਕੀ ਕਰਦਾ ਬੇਟਾ, ਪੂਰਾ ਹੀ ਘੁਮਾ ਦਿੰਦਾ, ਦੂਜੇ ਪਾਸੇ ਨੂੰ ਲੈ ਜਾਂਦਾ ਘੁਮਾ ਕੇ, ਇਸ ਤਰ੍ਹਾਂ ਕਰਕੇ ਐਂਟੀ ਕਲੋਕਵਾਈਜ਼ ਮੂਵ ਕਰ ਦਿੰਦਾ ਆ, ਠੀਕ ਹੈ। ਐਂਟੀ ਕਲੋਕਵਾਈਜ਼ ਕਹਿ ਦੋ, ਜੇ ਕਲੋਕਵਾਈਜ਼ ਵੀ ਕਰੋਗੇ ਤਾਂ ਵੀ ਉਧਰ ਨੂੰ ਮੂਵ ਹੋ ਜਾਣਾ, ਆਹ ਪੁਆਇੰਟ ਇੱਥੇ ਆ ਜਾਣਾ, ਠੀਕ ਹੈ। ਸਿਮੀਲਰਲੀ ਬੇਟਾ ਆਹ ਪੁਆਇੰਟ ਆ ਜਿਹੜਾ, ਇਹਨੇ ਪੂਰਾ ਐਂਟੀ ਕਲੋਕਵਾਈਜ਼ ਜਾਂ ਕਲੋਕਵਾਈਜ਼ ਪੂਰੀ ਤਰ੍ਹਾਂ ਦੇ ਨਾਲ ਇਹਨੂੰ ਘੁਮਾ ਦੇਣਾ। ਆਹ ਪੁਆਇੰਟ ਆ ਜਿਹੜਾ ਇੱਥੇ ਸਿਰੇ ਤੇ ਆ ਜਾਊਗਾ, ਬਾਕੀ ਸਾਰਾ ਪੁਆਇੰਟ ਘੁੰਮ ਕੇ ਪਰਲੇ ਪਾਸੇ ਨੂੰ ਚਲਾ ਜਾਊਗਾ। ਤਾਂ ਜਦੋਂ ਬੇਟਾ ਅਸੀਂ D1 ਆਕ੍ਰਿਤੀ ਦੇਖਦੇ ਹਾਂ ਤਾਂ ਆਹ D1 ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਠੀਕ ਹੈ। ਪੂਰੀ ਤਰ੍ਹਾਂ ਨਾਲ 180 ਡਿਗਰੀ ਤੇ ਆਕ੍ਰਿਤੀ ਨੂੰ ਘੁਮਾ ਦਿੱਤਾ ਜਾਂਦਾ ਹੈ। ਤਾਂ D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਐਸ 127 ਨੰਬਰ ਸਵਾਲ ਦਾ 3 ਨੰਬਰ ਪ੍ਰਸ਼ਨ ਆ। ਬੇਟਾ ਅੰਦਰ ਟ੍ਰਾਇੰਗਲ ਬਣੀ ਹੋਈ ਹੈ, ਟ੍ਰਾਇੰਗਲ ਨੂੰ ਇੱਥੋਂ ਇਹਦੀ ਨੌਬ ਨੂੰ 90 ਡਿਗਰੀ ਦੇ ਉੱਤੇ ਮੋੜ ਦਿੱਤਾ ਜਾਂਦਾ, ਇੱਧਰ ਨੂੰ ਆ ਗਈ। ਆ ਬੇਟਾ ਇਹਦੀ ਨੌਬ 90 ਡਿਗਰੀ ਦੇ ਉੱਤੇ ਇਸ ਪੁਆਇੰਟ ਤੋਂ ਇਸ ਪੁਆਇੰਟ ਦੇ ਉੱਤੇ ਆ ਜਾਊਗੀ। ਤਾਂ ਧਿਆਨ ਦੇ ਨਾਲ ਆਬਜ਼ਰਵ ਕਰੋ। ਤਾਂ B1 ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ, B1 ਆਕ੍ਰਿਤੀ 'ਚ 90 ਡਿਗਰੀ ਦੇ ਉੱਤੇ ਨੌਬ ਆ ਗਈ, ਬਾਕੀ ਵਿੱਚ ਜੀ ਆ ਜਿਹੜੇ ਡਾਟ ਉਵੇਂ ਰਹਿ ਗਈ। ਤਾਂ B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 26, ਤੇ ਜਿਹੜਾ ਟੈਸਟ ਦਾ ਸਵਾਲ ਨੰਬਰ ਹੈਗਾ ਇਹ 4 ਹੈਗਾ ਬੇਟਾ। ਇਹ ਧਿਆਨ ਦੇ ਨਾਲ ਦੇਖੋ ਤੁਸੀਂ। ਆ ਬੇਟਾ ਦੋ ਤੀਰਾਂ ਦੇ ਨਿਸ਼ਾਨ ਬਣੇ ਹੋਏ ਆ, ਕ੍ਰਾਸ ਬਣਿਆ ਹੋਇਆ, ਤੇ ਇੱਥੇ ਆ ਜਿਹੜੀ ਉਹ ਲੱਗੀ ਹੋਈ ਆ, ਡਾਟ ਲੱਗਿਆ ਹੋਇਆ ਆ। ਹੁਣ ਬੇਟਾ ਕੀ ਹੁੰਦਾ ਆ ਵੀ ਇਹ ਜਿਹੜਾ ਐਂਟੀ ਕਲੌਕਵਾਈਜ਼ ਮੰਨ ਲਓ 45 ਡਿਗਰੀ ਤੇ ਇਹ ਆਕ੍ਰਿਤੀ ਮੂਵ ਕਰ ਜਾਂਦੀ ਆ, ਡਾਟ ਵਾਲੀ ਆਕ੍ਰਿਤੀ ਵੀ ਆ, ਡਾਟ ਵੀ ਅੱਗੇ ਚਲਾ ਜਾਂਦਾ ਹੈ ਇੱਕ ਸਟੈਪ, ਠੀਕ ਹੈ, ਕਿਉਂਕਿ ਇਹ 45 ਡਿਗਰੀ ਤੇ ਮੂਵ ਕਰ ਗਈ। ਸਿਮੀਲਰਲੀ ਬੇਟਾ ਆਹ ਆਕ੍ਰਿਤੀ ਹੈ ਜਿਹੜੀ, ਇਹ ਆਕ੍ਰਿਤੀ ਵੀ 45 ਡਿਗਰੀ ਤੇ ਮੂਵ ਕਰ ਜੂਗੀ, ਆ ਡਾਟ ਵੀ ਉਸੇ ਤਰ੍ਹਾਂ ਹੀ ਮੂਵ ਕਰ ਜਾਊਗਾ, ਠੀਕ ਹੈ ਬੇਟਾ। ਤਾਂ ਆ 45 ਤੋਂ ਇਹਦਾ 45 ਇੱਥੇ ਬਣ ਜਾਣਾ, ਆ ਨੌਬ ਇੱਥੇ ਆ ਜਾਊਗੀ, ਠੀਕ ਹੈ ਬੇਟਾ। ਤਾਂ ਜਦੋਂ ਅਸੀਂ ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ ਤਾਂ B1 ਆਕ੍ਰਿਤੀ ਹੈ, ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ ਤਾਂ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ। ਅਸੀਂ B1 ਆਕ੍ਰਿਤੀ ਨੂੰ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5, 127। ਤਾਂ ਜਦੋਂ ਅਸੀਂ ਇਹਨੂੰ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਬੇਟਾ, ਤਾਂ ਇਹ 180 ਡਿਗਰੀ ਤੇ ਸਾਰੀ ਆਕ੍ਰਿਤੀ ਨੂੰ ਮੂਵ ਕਰ ਦਿੰਦਾ ਹੈ, 180 ਡਿਗਰੀ ਤੇ ਇਸ ਤਰ੍ਹਾਂ ਕਰਕੇ ਘੁਮਾ ਦਿੰਦਾ, ਇਧਰੋਂ ਐ ਨੂੰ ਪੂਰੀ ਤਰ੍ਹਾਂ ਨਾਲ ਘੁਮਾ ਦਿੰਦਾ 180 ਡਿਗਰੀ ਤੇ, ਆਹ ਪੋਰਸ਼ਨ ਉੱਪਰ ਚਲਾ ਜਾਂਦਾ। ਸਿਮੀਲਰਲੀ ਬੇਟਾ ਆਹ ਪੁਆਇੰਟ ਹੈ ਜਿਹੜਾ, ਆਹ ਫਿਗਰ ਹੈ, ਇਹ ਵੀ 180 ਡਿਗਰੀ ਤੇ ਪੂਰੀ ਤਰ੍ਹਾਂ ਨਾਲ ਘੁਮਾ ਦਿੱਤੀ ਜਾਊਗੀ। ਜਦੋਂ 180 ਡਿਗਰੀ ਤੇ ਪੂਰੀ ਤਰ੍ਹਾਂ ਨਾਲ ਘੁਮਾ ਦਿੱਤੀ ਜਾਊਗੀ ਤਾਂ ਆਹ B ਆਕ੍ਰਿਤੀ ਹੈ ਜਿਹੜੀ ਬੇਟਾ, ਜਦੋਂ ਇਹਨੂੰ ਘੁਮਾ ਕੇ ਦੇਖਿਓ ਤੁਸੀਂ ਤਾਂ ਆਹ B ਆਕ੍ਰਿਤੀ ਤੁਹਾਡੇ ਸਾਹਮਣੇ ਆ ਜਾਊਗੀ। ਇਸ ਕਰਕੇ B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 6। ਸਵਾਲ ਨੰਬਰ 6 ਦੇ ਵਿੱਚ ਬੇਟਾ ਆਹ ਫੁੱਲ ਦੀਆਂ ਪੱਤੀਆਂ ਬਣੀਆਂ ਹੋਈਆਂ, ਪੱਤੀਆਂ ਦੇ ਵਿੱਚ ਵਿੱਚ ਜਿਹੜਾ ਆਹ ਡਾਰਕ ਪੱਤੀਆਂ ਹੋਰ ਬਣਾ ਦਿੱਤੀਆਂ ਗਈਆਂ, ਠੀਕ ਹੈ। ਬਾਕੀ ਸਾਰਾ ਆ ਬੇਟਾ, ਆ ਵੀ ਫੁੱਲ ਦੀਆਂ ਪੱਤੀਆਂ ਬਣੀਆਂ ਹੋਈਆਂ। ਤਾਂ ਇਹਦੇ ਵਿੱਚ ਬੇਟਾ ਸੇਮ ਸ਼ੇਪ ਦੀਆਂ, ਠੀਕ ਹੈ, ਸੇਮ ਸ਼ੇਪ ਦੀਆਂ ਡਾਰਕ ਪੱਤੀਆਂ ਹੋਰ ਬਣਾ ਦਿੱਤੀਆਂ ਜਾਣਗੀਆਂ। ਤਾਂ ਜਦੋਂ ਅਸੀਂ B1 point ਦੇਖਦੇ ਹਾਂ ਬੇਟਾ, ਬਿਲਕੁਲ ਐਜ਼ it is ਹੀ ਉਹ ਇਹਦੇ ਵਰਗੀਆਂ ਪੱਤੀਆਂ ਹੋਰ ਬਣਾ ਦਿੱਤੀਆਂ ਗਈਆਂ। B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 7। ਸਵਾਲ ਨੰਬਰ 7 ਦੇ ਵਿੱਚ ਧਿਆਨ ਨਾਲ ਦੇਖੋ, ਆ ਬੇਟਾ ਉੱਪਰਲੇ ਪਾਸੇ ਨੂੰ ਗੋਲਾ ਆ ਤੀਰ ਹੈਗਾ। ਇਹ ਕੀ ਕਰਦੇ ਆ ਬੇਟਾ? ਤੀਰ ਇੱਧਰ ਜਾ ਕੇ ਆਪਣੀ ਦਿਸ਼ਾ ਬਦਲ ਲੈਂਦਾ ਤੇ ਆ ਜਿਹੜਾ ਆ ਆਕ੍ਰਿਤੀ, ਇਹ ਵੀ ਇੱਧਰਲੇ ਪਾਸੇ ਆ ਕੇ ਇੰਟਰਚੇਂਜ ਹੋ ਕੇ ਦਿਸ਼ਾ ਬਦਲਦੀ ਹੈ। ਆ ਬੇਟਾ ਇਹਦੇ ਵਿੱਚ ਆ ਇੱਧਰ ਆ ਕੇ ਦਿਸ਼ਾ ਬਦਲੂ, ਆ ਇੱਧਰ ਆ ਕੇ ਦਿਸ਼ਾ ਬਦਲੂ ਤੇ ਇਹ ਜਿਹੜੇ ਹੈਗੇ ਥੱਲੇ ਨੂੰ ਆ ਜਾਣਗੇ, ਠੀਕ ਹੈ। ਆ ਜਿਹੜਾ ਵਰਗ ਹੈਗਾ, ਵਰਗਾਕਾਰ ਆਕ੍ਰਿਤੀ ਇੱਧਰਲੇ ਪਾਸੇ ਨੂੰ ਹੋਊਗੀ ਤੇ ਆ ਤੀਰ ਵਾਲੀ ਆਕ੍ਰਿਤੀ ਹੈ ਜਿਹੜੀ, ਉਹ ਇੱਧਰਲੇ ਪਾਸੇ ਨੂੰ ਆ ਜਾਊਗੀ। ਤਾਂ ਬੇਟਾ C1 ਆਕ੍ਰਿਤੀ ਨੂੰ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਤਾਂ C1 ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ। C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਇਹਦਾ 127 ਨੰਬਰ ਸਵਾਲ ਦਾ 8 ਨੰਬਰ ਸਵਾਲ, ਵੈਸੇ ਲੜੀ ਚ 30ਵਾਂ ਹੈਗਾ। ਹਾਂ ਬੇਟਾ, ਤਾਂ L ਤੋਂ ਬਾਅਦ ਦੇ ਵਿੱਚ ਤੁਸੀਂ ਦੇਖੋ M N O P Q R S, 7 ਅੱਖਰਾਂ ਦਾ ਗੈਪ ਪੈਂਦਾ ਪਿਆ T ਦੇ ਵਿੱਚ। ਇਸੇ ਤਰ੍ਹਾਂ ਹੀ H ਦੇ ਵਿੱਚ ਅਸੀਂ 7 ਅੱਖਰਾਂ ਦਾ ਗੈਪ ਪਾਵਾਂਗੇ, I J K L M N O। ਉਹ ਤੋਂ ਬਾਅਦ ਦੇ ਵਿੱਚ ਬੇਟਾ 7 ਅੱਖਰਾਂ ਤੋਂ ਬਾਅਦ P ਆ ਜਾਂਦਾ। ਤਾਂ ਅਸੀਂ ਇਹ ਜਿਹੜਾ ਇੱਥੇ P ਦੀ ਆਕ੍ਰਿਤੀ ਆ, P ਬੇਟਾ ਨਾਲੇ ਸ਼ੇਪ ਵੀ ਚੇਂਜ ਹੁੰਦੀ ਪਈ ਆ। ਤਾਂ ਇੱਥੇ ਇਹਦੇ ਤੋਂ ਚੱਕਰ ਬਣਿਆ ਸੀ, ਇਹਦੇ ਤੋਂ ਵੀ ਚੱਕਰ ਬਣੂਗਾ। C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰਾਂਗੇ। ਸੋ ਬੇਟਾ ਅੱਗੇ ਆ ਗਿਆ ਸਵਾਲ ਨੰਬਰ 9 ਐਸੇ ਸੈੱਟ ਦਾ। ਤਾਂ ਬੇਟਾ ਇਹਦੇ ਵਿੱਚ ਧਿਆਨ ਨਾਲ ਦੇਖੋ, ਆ ਦੋ ਡਿਜ਼ਾਈਨ ਹੈਗੇ ਆ, ਇੱਧਰ ਪੂਰਾ ਡਿਜ਼ਾਈਨ ਹੈ, ਇੱਧਰ ਅੱਧਾ ਡਿਜ਼ਾਈਨ ਹੈਗਾ। ਅਗਲੇ ਸਟੈਪ ਦੇ ਵਿੱਚ ਇਹਨੇ ਡਿਜ਼ਾਈਨ ਪੂਰਾ ਕਰਤਾ। ਸਿਮੀਲਰਲੀ ਬੇਟਾ ਆ ਇੱਕ ਡਿਜ਼ਾਈਨ ਬਣਿਆ ਹੋਇਆ ਹੈ ਵਿਸ਼ੇਸ਼, ਆ ਅੱਧਾ ਡਿਜ਼ਾਈਨ ਹੈ। ਅਗਲੇ ਸਟੈਪ ਦੇ ਵਿੱਚ ਆਹ ਡਿਜ਼ਾਈਨ ਵੀ ਪੂਰਾ ਕਰ ਦਿੱਤਾ ਜਾਊਗਾ ਇਸੇ ਪੈਟਰਨ ਦੇ ਹਿਸਾਬ ਦੇ ਨਾਲ। ਤਾਂ A1 ਆ ਜਿਹੜਾ ਸਾਡਾ ਰਾਈਟ ਆਨਸਰ ਬਣ ਜਾਊਗਾ, ਠੀਕ ਹੈ ਬੇਟਾ। ਇਦੂ ਅਗਲੇ ਸਟੈਪ ਦੇ ਵਿੱਚ ਦੇਖੋ ਧਿਆਨ ਦੇ ਨਾਲ, ਪ੍ਰਸ਼ਨ ਨੰਬਰ 10 ਆ ਬੇਟਾ, ਤੇ ਇਹਦੇ 'ਚ ਕਹਿੰਦਾ ਪਿਆ ਆ ਬੇਟਾ ਇੱਕ ਟ੍ਰਾਇੰਗਲ ਬਣੀ ਹੋਈ, ਉਹਦੇ ਥੱਲੇ ਵਰਗ ਬਣਿਆ ਹੋਇਆ। ਅਗਲੇ ਪਾਸੇ ਵਰਗ ਉੱਪਰ ਵੱਡਾ ਹੋ ਜਾਂਦਾ, ਟ੍ਰਾਇੰਗਲ ਥੱਲੇ ਆ ਜਾਂਦੀ ਹੈ। ਤੇ ਬੇਟਾ ਸਿਮੀਲਰਲੀ ਅਸੀਂ ਆ ਇੱਕ ਬਣਿਆ ਹੋਇਆ ਹੈ ਜਮਾ ਦਾ ਨਿਸ਼ਾਨ ਤੇ ਆ ਚੱਕਰ ਬਣਿਆ ਹੋਇਆ। ਅਗਲੇ ਸਟੈਪ 'ਚ ਕੀ ਹੋਊਗਾ? ਚੱਕਰ ਵੱਡਾ ਹੋ ਜਾਊਗਾ ਬੇਟਾ ਤੇ ਜਮਾ ਦਾ ਨਿਸ਼ਾਨ ਆ ਜਿਹੜਾ ਉਹ ਛੋਟਾ ਹੋ ਜਾਊਗਾ। ਤਾਂ ਬੇਟਾ ਆ B1 ਵੀ ਆਕ੍ਰਿਤੀ ਹੈ ਜਿਹੜੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ। B1 ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 10 127 ਦਾ।
ਤਾਂ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।